ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ online shopping ਕਿੰਨੀ ਚੱਲ ਰਹੀ ਆ। ਕਈ ਵਾਰੀ ਆਪਾਂ ਬੈਠੇ ਬੈਠੇ ਸੂਟ ਪਸੰਦ ਆ ਜਾਂਦਾ, ਔਡਰ ਕਰ ਦਿੰਦੇ ਹਾਂ ਨਾ। ਮੈਂ ਵੀ ਇੱਕ ਦੋ ਵਾਰੀ ਔਡਰ ਕੀਤੇ ਨੇ, ਐਵੇਂ ਕਹਾਂ ਆਏ ਵੀ ਨੇ ਸੂਟ ਉਹ ਜਿਹੜੇ ਔਡਰ ਕੀਤੇ ਸੀ। ਇੱਦਾਂ ਹੀ ਇੱਕ ਮੰਥ ਦੀ ਗੱਲ ਹੋ ਗਈ ਆ ਇਹ। ਮੈਨੂੰ ਇਹ ਵਾਲਾ ਸੂਟ ਇੱਥੇ ਆਪਣੇ YouTube 'ਤੇ ਸ਼ੋਰਟ 'ਤੇ ਸੀਗਾ। ਮੈਂ ਇੱਦਾਂ ਹੀ ਇਹਦਾ ਸਕਰੀਨਸ਼ੋਟ ਖਿੱਚ ਕੇ ਇਹਨਾਂ ਨੂੰ ਭੇਜਤਾ। ਇਹਨਾਂ ਦਾ ਨੰਬਰ ਜਾਣੀ ਕਿ ਜਿਹੜਾ ਸੀ ਮੈਂ ਸੇਵ ਕਰ ਲਿਆ। ਸੇਵ ਕਰਕੇ ਇਹਨਾਂ ਨੂੰ ਭੇਜਿਆ ਮੈਂ ਕਿਹਾ ਵੀ ਇਹ ਵਾਲਾ ਸੂਟ ਮੰਗਵਾਉਣਾ ਏ, ਅਤੇ ਉਹ ਕਹਿੰਦੇ ਵੀ ਹਾਂਜੀ, ਇਹ ਸਾਡੇ ਕੋਲ ਇਹ ਸੂਟ ਹੈਗਾ ਏ। ਅਤੇ ਫਿਰ ਮੈਡਮ ਨੇ ਮੈਨੂੰ ਮੈਸੇਜ ਭੇਜਿਆ ਆ, ਤੁਸੀਂ ਆਪ ਹੀ ਸੁਣ ਲਿਓ।
ਹਾਂਜੀ ਮੈਮ, ਜੇ ਤੁਸੀਂ ਇਹ ਵਾਲਾ ਸੂਟ ਔਡਰ ਕਰੋਗੇ, ਬਿਲਕੁਲ ਸੇਮ ਸੂਟ ਹੋਊਗਾ। 2.5 ਮੀਟਰ ਦੀ ਸ਼ਰਟ ਹੋਏਗੀ, 3 ਮੀਟਰ ਦੀ ਬਾਟਮ ਹੋਏਗੀ, 2.5 ਮੀਟਰ ਦਾ ਦੁਪੱਟਾ ਹੋਏਗਾ, ਪੂਰਾ 5 ਮੀਟਰ ਦਾ ਸੂਟ ਹੋਏਗਾ, ਬੁਟੀਕ।
ਹਾਂਜੀ, ਅਤੇ ਮੈਡਮ ਨੇ ਮੈਨੂੰ ਫਿਰ ਭੇਜਿਆ ਵੀ ਅਸੀਂ ਵੀ ਕੈਸ਼ ਔਨ ਡਿਲੀਵਰੀ, we payment ਪਹਿਲਾਂ ਤੁਸੀਂ ਕਰ ਦਿਓ, ਉਸ ਤੋਂ ਬਾਅਦ ਵੀ ਅਸੀਂ ਤੁਹਾਡਾ ਸੂਟ ਕੋਰੀਅਰ ਕਰ ਦਾਂਗੇ। ਹਾਂਜੀ, ਮੈਡਮ ਨੇ ਆਪਦਾ ਸਕੈਨਰ ਮੈਨੂੰ ਭੇਜ ਦਿੱਤਾ। 1100 ਦਾ ਸੂਟ ਸੀ, ਉਹਨਾਂ ਨੇ ਪਲੱਸ ਵਿੱਚ ਕਰਕੇ 1200 ਰੁਪਈਆ ਕਹਿ ਦਿੱਤਾ। ਅਤੇ ਆਹ ਮੈਸੇਜ ਸੁਣ ਲਿਓ।
ਹਾਂਜੀ ਮੈਮ, 100 ਰੁਪਏ ਕੋਰੀਅਰ ਚਾਰਜਸ, ਟੋਟਲ ਜੀ 1200 ਰੁਪਏ ਤੁਹਾਨੂੰ ਪੇ ਕਰਨਾ ਪੈਣਾ ਹੈ। ਤੁਸੀਂ ਮੈਨੂੰ ਪੇਮੈਂਟ ਕਰਕੇ ਪੇਮੈਂਟ ਦੀ ਫੋਟੋ ਤੇ ਆਪਣਾ ਡਿਲੀਵਰੀ ਐਡਰੈਸ ਪਾ ਦਿਓ ਕਿ ਇਹ ਵਾਲਾ ਸੂਟ ਕਿੱਥੇ ਡਿਲੀਵਰ ਕਰਨਾ ਹੈ। ਜਿਹੜੀ ਡਿਲੀਵਰੀ ਹੈ ਜੀ, ਤੁਹਾਨੂੰ 4 ਤੋਂ 5 ਦਿਨ ਦੇ ਵਿੱਚ ਵਿੱਚ ਮਿਲ ਜਾਊਗੀ ਡਿਲੀਵਰੀ।
ਹਾਂਜੀ, ਮੈਡਮ ਕਹਿੰਦੇ ਵੀ 4 ਤੋਂ 5 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਤੁਹਾਡਾ ਸੂਟ ਪਹੁੰਚ ਜਾਏਗਾ। ਚਲੋ ਮੈਂ ਓਕੇ ਜੀ ਲਿਖਤਾ। ਹਰਜੀਤ ਕੌਰ ਉਹਨਾਂ ਦਾ ਨਾਮ ਸੀਗਾ। ਮੈਂ ਉਹਨੂੰ ਪੁੱਛਿਆ, ਕਹਿੰਦੇ ਹਾਂਜੀ ਹਰਜੀਤ ਮੇਰਾ ਨਾਮ ਹੈ। ਹਾਂਜੀ, ਫਿਰ ਹਾਂਜੀ ਮੈਂ ਫਿਰ ਮੈਡਮ ਨੂੰ 1200 ਰੁਪਈਆ ਪੇਮੈਂਟ ਕਰਤੀ ਸੀ। ਉਹਨਾਂ ਨੂੰ ਦੱਸ ਵੀ ਦਿੱਤਾ ਸੀ, ਉਹਨਾਂ ਨੂੰ ਫੋਟੋ ਭੇਜਤੀ ਸੀਗੀ ਵੀ ਮੈਂ ਤੁਹਾਨੂੰ ਜੀ ਪੇਮੈਂਟ ਕਰ ਦਿੱਤੀ ਆ। ਹਾਂਜੀ, ਮੈਡਮ ਕਹਿੰਦੇ ਵੀ ਠੀਕ ਆ। ਉਹਨਾਂ ਨੇ ਫਿਰ ਮੈਨੂੰ ਮੈਸੇਜ ਭੇਜਿਆ।
ਹਾਂਜੀ ਮੈਮ, ਕੱਲ੍ਹ ਸ਼ਾਮ ਤੱਕ ਤੁਹਾਡਾ ਔਡਰ ਹੋਊਗਾ ਕੋਰੀਅਰ। ਕੱਲ੍ਹ ਸ਼ਾਮ ਤੱਕ ਤੁਹਾਨੂੰ ਮੈਂ ਟਰੈਕਿੰਗ ਨੰਬਰ ਪਾ ਦੂੰ।
ਹਾਂਜੀ, ਮੈਡਮ ਕਹਿੰਦੇ ਸੀ ਮੈਂ ਤੁਹਾਨੂੰ ਸ਼ਾਮ ਤੱਕ ਪੈਕਿੰਗ ਨੰਬਰ ਪਾ ਦਾਂਗੀ, ਪਰ ਉਹਨਾਂ ਨੇ ਕੋਈ ਨੰਬਰ ਨਹੀਂ ਪਾਇਆ। ਫਿਰ ਆਹ ਦੇਖੋ, 28 ਤਰੀਕ ਨੂੰ ਮੈਂ ਉਹਨਾਂ ਨੂੰ ਮੈਸੇਜ ਕੀਤਾ ਮੈਡਮ ਨੂੰ। ਮੈਂ ਕਿਹਾ ਵੀ ਮੈਡਮ ਆਹ ਤੁਸੀਂ ਦੇਖ ਹੀ ਰਹੇ ਹੋ ਸਕਰੀਨ 'ਤੇ, ਅਤੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਏ। ਆਹ ਦੇਖ ਲਓ, ਆਹ ਸਾਰੇ ਫਿਰ ਮੈਂ ਫੇਰ ਫੋਨ ਕੀਤੇ ਨਾ, 1 ਅਗਸਤ ਨੂੰ ਵੀ ਭੇਜਿਆ, ਦੇਖ ਲਓ, ਫਿਰ 2 ਅਗਸਤ, ਉਹਨਾਂ ਨੇ ਇੱਕ ਵੀ ਮੈਨੂੰ ਦੁਬਾਰਾ ਵੀ ਮੁੜ ਕੇ ਜਵਾਬ ਨਹੀਂ ਦਿੱਤਾ ਵੀ ਅਸੀਂ ਤੁਹਾਡਾ ਸੂਟ ਕੋਰੀਅਰ ਕਰਤਾ ਕਿ ਨਹੀਂ। ਇਹ ਵੀ ਨਹੀਂ ਦੱਸਿਆ ਵੀ ਸੂਟ ਕੋਰੀਅਰ ਕਰਤਾ ਮੈਡਮ ਤੁਹਾਡਾ ਅਸੀਂ, ਵੀ ਤੁਹਾਡੇ ਕੋਲ ਕਿਉਂ ਨਹੀਂ ਪਹੁੰਚੇ, ਇਹ ਸਾਨੂੰ ਨਹੀਂ ਪਤਾ। ਬਸ ਉਹਨਾਂ ਨੇ ਦੱਸਿਆ ਹੀ ਨਹੀਂ। ਆਹ ਹੁਣ ਤੁਹਾਡੇ ਸਾਹਮਣੇ ਦੇਖ ਲਓ ਜੀ। ਆਹ ਫਿਰ ਮੈਂ ਦੁਬਾਰਾ ਨਾ 1200 ਦੀ ਫੋਟੋ ਖਿੱਚ ਕੇ ਉਹਨਾਂ ਨੂੰ ਪਾਈ, ਫਿਰ ਉਹਨਾਂ ਨੂੰ ਮੈਂ ਆਹ ਲਿਖ ਕੇ ਭੇਜਿਆ, ਦੇਖ ਲਓ, ਵੀ ਮੈਡਮ ਇੱਦਾਂ ਕਰਕੇ ਵੀ ਪੇਮੈਂਟ ਵੀ ਮੈਂ ਤੁਹਾਨੂੰ ਕਰ ਦਿੱਤੀ ਆ ਨਾ, ਵੀ ਤੁਸੀਂ ਵੀ ਸੂਟ ਕੋਰੀਅਰ ਕੀਤਾ ਕਿ ਨਹੀਂ ਕੀਤਾ, ਵੀ ਇਹ ਵੀ ਨਹੀਂ ਆਨਸਰ ਦੇ ਰਹੇ ਹੋ। ਪਰ ਉਹਨਾਂ ਨੇ ਫਿਰ ਵੀ ਕੋਈ ਜਵਾਬ ਨਹੀਂ ਦਿੱਤਾ। ਆਹ ਦੇਖ ਲਓ ਮੈਸੇਜ ਮੈਂ ਉਹਨਾਂ ਨੂੰ ਕਿੰਨੇ ਪਾਏ ਹੋਏ, ਦੇਖ ਆਹ ਤੁਹਾਡੇ ਸਾਹਮਣੇ ਆ ਜੀ, ਆਹ ਦੇਖੋ।
ਫੋਨ ਵੀ ਕੀਤੇ। ਫਿਰ ਮੈਂ ਇੱਕ ਦਿਨ ਆਹ ਮੈਸੇਜ ਵੀ ਭੇਜਿਆ 16 ਅਗਸਤ ਨੂੰ। ਮੈਂ ਕਿਹਾ ਵੀ ਸਾਰਿਆਂ ਨਾਲ ਮੈਡਮ ਤੁਸੀਂ ਇੱਦਾਂ ਹੀ ਕਰਦੇ ਹੋ ਵੀ ਪੇਮੈਂਟ ਅਗਲੇ ਤੋਂ ਪਵਾ ਲੈਂਦੇ ਹੋ, ਵੀ ਸੂਟ ਉਹਨਾਂ ਨੂੰ ਨਹੀਂ ਭੇਜਦੇ ਗੇ, ਪਰ ਉਹਨਾਂ ਨੇ ਕੋਈ ਵੀ ਫਿਰ ਵੀ ਆਨਸਰ ਕੋਈ ਨਹੀਂ ਦਿੱਤਾ। ਆਹ ਦੇਖ ਲਓ ਜੀ, ਅੱਜ ਵੀ ਮੈਂ ਉਹਨਾਂ ਨੂੰ ਕਰਕੇ। ਹਾਂਜੀ, ਫਿਰ ਮੈਂ 1 ਅਗਸਤ ਨੂੰ ਨਾ ਉਹਨਾਂ ਨੂੰ ਦੂਜੇ ਨੰਬਰ ਤੋਂ ਫੋਨ ਕੀਤਾ ਸੀਗਾ, ਉਹਨਾਂ ਨੇ ਫੋਨ ਤਾਂ ਚੱਕਿਆ ਨਹੀਂ। ਫਿਰ ਮੈਂ ਹੈਲੋ ਜੀ ਵੀ ਭੇਜਿਆ, ਸੂਟ ਔਡਰ ਕਰਨਾ ਸੀ ਇਹ ਵੀ ਭੇਜਿਆ ਹੈ, ਪਰ ਉਹਨਾਂ ਨੇ ਮੈਨੂੰ ਕੁਛ ਵੀ ਦੱਸਿਆ ਨਹੀਂ, ਕੋਈ ਜਵਾਬ ਨਹੀਂ ਦਿੱਤਾ ਉੱਧਰੋਂ। ਹਾਂਜੀ, ਫਿਰ ਮੈਂ ਉਹਨਾਂ ਦਾ ਇੱਕ ਸਕਰੀਨਸ਼ੋਟ ਹੋਰ ਖਿੱਚ ਕੇ ਨਾ ਆਹ ਵਾਲਾ ਸੂਟ ਉਹਨਾਂ ਨੂੰ ਪੁੱਛਿਆ ਵੀ ਮੈਡਮ ਇਹ ਸੂਟ ਮੈਂ ਔਡਰ ਕਰਨਾ ਹੈ। ਹਾਂਜੀ, ਮੈਡਮ ਨੇ ਜਵਾਬ ਦੇ ਦਿੱਤਾ, ਕਹਿੰਦੇ ਹਾਂਜੀ ਹੈਗਾ ਇਹ ਸੂਟ। ਅਤੇ ਮੈਂ ਪੁੱਛਿਆ ਉਹਨਾਂ ਵੀ ਕੀ ਪ੍ਰਾਈਜ਼ ਆ, ਵੀ 1550 ਨੇ, ਤਾਂ ਮੈਡਮ ਨੇ ਗਾਹਾਂ ਵੀ ਲਿਖਤਾ ਵੀ ਹਾਂਜੀ ਇੰਨੀ ਸੂਟ ਦਾ ਪ੍ਰਾਈਜ਼ ਆ। ਅਤੇ ਫਿਰ ਮੈਂ ਭੇਜਿਆ ਵੀ ਮੈਡਮ ਕਿੰਨੇ ਦਿਨਾਂ ਵਿੱਚ ਆ ਜਾਏਗਾ ਹੈ ਨਾ, ਰੱਖੜੀ ਤੋਂ ਵੀ ਪਹਿਲਾਂ ਮਿਲ ਜੂਗਾ? ਤਾਂ ਮੈਡਮ ਜੀ ਨੇ ਮੈਨੂੰ ਮੈਸੇਜ ਭੇਜਿਆ, ਸੁਣ ਲਿਓ ਤੁਸੀਂ।
ਦੀ 4 ਤੋਂ 5 ਦਿਨ ਦੇ ਵਿੱਚ ਵਿੱਚ ਮਿਲ ਜੂਗੀ ਡਿਲੀਵਰੀ।
ਦੁਬਾਰਾ ਸੁਣਾਉਂਦੀ ਹਾਂ ਮੈਂ ਤੁਹਾਨੂੰ।
ਹਾਂਜੀ ਮੈਮ, ਜਿਵੇਂ ਤੁਸੀਂ ਅੱਜ ਸੂਟ ਸਿਲੈਕਟ ਕਰਕੇ ਅੱਜ ਆਪਣੀ ਪੇਮੈਂਟ ਕਰ ਦੋਗੇ ਗੂਗਲ ਪੇ, ਫੋਨਪੇ, ਪੇਟੀਐਮ, ਜਿਹੜੀ ਤੁਹਾਨੂੰ ਡਿਲੀਵਰੀ ਆ ਦੀ 4 ਤੋਂ 5 ਦਿਨ ਦੇ ਵਿੱਚ ਵਿੱਚ ਮਿਲ ਜੂਗੀ ਡਿਲੀਵਰੀ।
ਹਾਂਜੀ, ਫਿਰ ਮੈਂ ਮੈਡਮ ਨੂੰ ਲਿਖ ਕੇ ਭੇਜਿਆ ਵੀ ਹੈ ਨਾ ਪੇਮੈਂਟ ਬਾਅਦ ਵਿੱਚ ਮੈਮ ਸੂਟ ਆਏ ਤੋਂ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕੋਈ ਵੀ ਆਨਸਰ ਨਹੀਂ ਦਿੱਤਾ। ਅਤੇ ਚਲੋ ਮੈਂ ਉਸ ਤੋਂ ਬਾਅਦ ਵੀ ਇੱਕ ਦੋ ਵਾਰੀ ਫੋਨ ਕੀਤਾ, ਉਹਨਾਂ ਨੇ ਕੋਈ ਆਨਸਰ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਫੋਨ ਨਹੀਂ ਕੀਤਾ ਇਹ ਨੰਬਰ। ਹਾਂਜੀ, ਦੇਖੋ ਅੱਜ 31 ਤਰੀਕ ਹੋ ਗਈ, ਡੇਢ ਮਹੀਨਾ ਹੋ ਗਿਆ, ਜਾਣੀ ਕਿ ਮੇਰੇ ਕੋਲ ਹਾਲੇ ਤੱਕ ਸੂਟ ਨਹੀਂ ਪਹੁੰਚਿਆ। ਨਾ ਹੀ ਮੈਡਮ ਨੇ ਇਹ ਦੱਸਿਆ ਵੀ ਉੱਧਰੋਂ ਕੋਰੀਅਰ ਕਰਤਾ ਉਹਨਾਂ ਨੇ ਸੂਟ, ਇੱਦਾਂ ਵੀ ਦੱਸਿਆ ਨਹੀਂ ਉਹਨਾਂ ਨੇ। ਉਹਨਾਂ ਦੇ ਦੇਖੋ ਜਿਹੜਾ ਇਹ ਮੈਂ ਸੇਵ ਕੀਤਾ ਹੋਇਆ ਨਾ ਨੰਬਰ, ਜਿਹੜੀ ਪ੍ਰੋਫਾਈਲ, ਹਾਂਜੀ, ਇਹਨਾਂ ਦੀ ਜਿਹੜੀ ਆਈਡੀ ਆ ਉਹ ਤਾਂ ਖੁੱਲ੍ਹ ਨਹੀਂ ਰਹੀ ਗੀ। ਨਵੀਨ ਸਟੋਰ ਆ ਰਿਹਾ ਏ, ਇਹ ਵੀ ਪਤਾ ਨਹੀਂ ਸ਼ੋਪ ਕਿੱਥੇ ਹੈਗੀ ਆ ਨਾ। ਮੈਂ ਤਾਂ ਇਹੀ ਕਹਾਂਗੀ ਵੀ ਜਿਹੜੀ ਗਲਤੀ ਮੈਂ ਕੀਤੀ ਆ ਉਹ ਤੁਸੀਂ ਨਾ ਕਰਿਓ। ਜਦੋਂ ਵੀ ਕੋਈ ਚੀਜ਼ ਔਨਲਾਈਨ ਮੰਗਵਾਉਣੀ ਆ, ਪਹਿਲਾਂ ਸਾਰਾ ਉਸ ਬਾਰੇ ਜਾਣਕਾਰੀ ਪ੍ਰਾਪਤ ਕਰਕੇ ਫਿਰ ਉਸ ਤੋਂ ਬਾਅਦ ਉਹਦੀ ਪੇਮੈਂਟ ਕਰੋ। ਠੀਕ ਆ ਜੀ। ਹਾਂਜੀ, ਬਾਕੀ ਇਹ ਜੇ ਕਿਸੇ ਕੋਲ ਵੀ ਨਜ਼ਦੀਕ ਆ ਇਹ ਕਿਸੇ ਦੇ ਸਟੋਰ ਜਾਂ ਕੋਈ ਇਸ ਸਟੋਰ ਬਾਰੇ ਜਾਣਦਾ ਤਾਂ ਉਹ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।